ਪੰਜਾਬ ਦੇ ਮੁੰਡੇ ਜਿਹੜੇ ਨੇ, ਉਹਨਾਂ ਦਾ ਇੱਕ ਡ੍ਰੀਮ ਹੈ ਵੀ ਕੈਨੇਡਾ ਜਾ ਕੇ ਤੇ ਕੈਨੇਡਾ ਦੇ ਟਰੱਕਾਂ ਤੇ ਬਹਿਣਾ।
ਹਾਂਜੀ, ਹਾਂਜੀ, ਜਦੋਂ ਮੈਂ ਵੀ ਆਇਆ ਮੈਨੂੰ ਵੀ ਇਹੀ ਸੀ ਵੀ, ਹਾਂ, ਉਦੋਂ ਵੀ ਇਹੀ ਸੀਗਾ ਵੀ ਜਾ ਕੇ ਬਾਹਰ ਟਰੱਕ ਟਰਾਲਾ ਹੀ ਚਲਾਉਣਾ ਆ ਜੀ।
ਜਦੋਂ ਪਿੰਡ ਸਰਾਭਾ ਤੋਂ ਤੁਸੀਂ ਆਏ, ਕਿਆ ਬਾਤ ਹੈ,
ਚਲੋ ਆ ਕੇ ਮਿਹਨਤ ਕਰੀ ਤੇ ਚਲਾਉਣ ਲੱਗ ਗਏ ਜੀ, ਬਾਬਾ ਜੀ ਦੀ ਕਿਰਪਾ ਆ ਜੀ ਸਾਰੀ।
ਚਲਾਉਂਦੇ ਚਲਾਉਂਦੇ ਸਕੂਲ ਹੀ ਬਣਾ ਲਿਆ।
ਸਿਖਾਉਂਦੇ ਸਕੂਲ ਬਣਾ ਲਿਆ ਜੀ, ਨਾਲ ਟਰਾਂਸਪੋਰਟ ਦਾ ਕਰੀ ਜਾਂਦੇ ਆ ਜੀ।
ਜੀ ਜੀ।
ਸੋ ਇਹ ਹੈਗਾ ਜੀ ਵੋਲਵੋ ਦਾ ਬਣਿਆ ਹੋਇਆ ਟਰੱਕ।
ਹੂੰ
ਇੰਡੀਆ ਆਪਣੇ ਫਲੈਟ ਹੁੰਦੇ ਆ ਜੀ ਮੂਹਰੇ, ਤੁਹਾਨੂੰ ਪਤਾ ਹੈ ਨਾ, ਇੱਥੇ ਹੁੰਦੇ ਆ ਨੋਜ਼ ਵਾਲੇ ਟਰੱਕ ਜੀ, ਮੂਹਰੇ ਨੋਜ਼ ਹੁੰਦਾ ਹੈ ਜੀ।
ਹੂੰ ਹੂੰ ਓਕੇ ਓਕੇ।
ਇੰਡੀਆ ਆਪਣੇ ਰਾਈਟ ਸਾਈਡ ਸਟੀਅਰਿੰਗ ਆ ਜੀ, ਇੱਧਰ ਲੈਫਟ ਸਾਈਡ ਦੇ ਉੱਤੇ ਸਟੀਅਰਿੰਗ ਹੋ ਗਈ ਜੀ।
ਹੂੰ ਓਕੇ।
ਮੋਸਟਲੀ ਅੱਜ ਕੱਲ੍ਹ ਟਰੱਕ ਆਟੋਮੈਟਿਕ ਆ ਗਏ ਜੀ, ਪਹਿਲਾਂ ਗੇਅਰਾਂ ਵਾਲੇ ਹੁੰਦੇ ਸੀ, ਹੁਣ ਗੇਅਰਾਂ ਵਾਲੇ ਬਹੁਤ ਘੱਟ ਗਏ ਨੇ ਜੀ।
ਹੂੰ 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 ਹੂੰ। ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਇਸ ਵੇਲੇ ਅਸੀਂ ਕੈਨੇਡਾ ਦੇ ਇੱਕ ਟਰੱਕ 'ਚ ਬੈਠੇ ਹਾਂ, ਜਿਹਨੂੰ ਟਰਾਲਾ ਵੀ ਕਿਹਾ ਜਾਂਦਾ। ਇਹ ਜਿਹੜੇ ਟਰਾਲੇ ਨੇ, ਇਹਨਾਂ ਦੇ ਸਟੀਅਰਿੰਗ ਮੋਸਟਲੀ ਕੈਨੇਡਾ ਵਿੱਚ ਪੰਜਾਬੀਆਂ ਨੇ ਫੜੇ ਨੇ। ਔਰ ਅੱਜ ਤੁਹਾਨੂੰ ਦੱਸਦੇ ਹਾਂ ਵੀ ਕੈਨੇਡਾ ਦੇ ਟਰੱਕ ਕਿਵੇਂ ਦੇ ਹੁੰਦੇ ਨੇ। ਅਮਰਤ ਜੀ, ਜੀ ਆਇਆਂ ਨੂੰ।
ਹਾਂਜੀ ਵੀਰ ਜੀ, Thank you ਵੀਰ ਜੀ, thank you so much.
Amrat ਜੀ, ਥੋੜ੍ਹੀ ਜਾਣਕਾਰੀ ਦਿਓ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੰਜਾਬ ਦੇ ਮੁੰਡੇ ਜਿਹੜੇ ਨੇ, ਉਹਨਾਂ ਦਾ ਇੱਕ ਡ੍ਰੀਮ ਹੈ ਵੀ ਕੈਨੇਡਾ ਜਾ ਕੇ ਤੇ ਕੈਨੇਡਾ ਦੇ ਟਰੱਕਾਂ ਤੇ ਬਹਿਣਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਕੈਨੇਡਾ ਦੇ ਟਰੱਕ ਕਹਿੰਦੇ ਵੱਖਰੀ ਕਿਸਮ ਦੇ ਹੀ ਹੁੰਦੇ ਆ, ਮਤਲਬ ਵੀ ਇੱਕ ਤਰ੍ਹਾਂ ਕਹਿੰਦੇ ਵੀ ਉਹ ਬੈੱਡਰੂਮ ਹੀ ਹੁੰਦਾ ਹੈ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਜੀ, ਬਿਲਕੁਲ ਵੀਰ ਜੀ, ਜਿਵੇਂ ਤੁਸੀਂ ਕਿਹਾ ਵੀ ਡ੍ਰੀਮ ਹੁੰਦਾ, ਜਿਵੇਂ ਕਿ ਮੇਰਾ ਵੀ ਇਹੀ ਡ੍ਰੀਮ ਸੀਗਾ ਜੀ।
ਪੂਰੀ ਜਾਣਕਾਰੀ ਦਿਓ।
ਜਦੋਂ ਮੈਂ ਵੀ ਆਇਆ ਮੈਨੂੰ ਵੀ ਇਹੀ ਸੀ ਵੀ, ਹਾਂ, ਉਦੋਂ ਵੀ ਇਹੀ ਸੀਗਾ ਵੀ ਜਾ ਕੇ ਬਾਹਰ ਟਰੱਕ ਟਰਾਲਾ ਹੀ ਚਲਾਉਣਾ ਆ ਜੀ।
ਜਦੋਂ ਪਿੰਡ ਸਰਾਭਾ ਤੋਂ ਤੁਸੀਂ ਆਏ, ਕਿਆ ਬਾਤ ਹੈ,
ਚਲੋ ਆ ਕੇ ਮਿਹਨਤ ਕਰੀ ਤੇ ਚਲਾਉਣ ਲੱਗ ਗਏ ਜੀ, ਬਾਬਾ ਜੀ ਦੀ ਕਿਰਪਾ ਆ ਜੀ ਸਾਰੀ।
ਚਲਾਉਂਦੇ ਚਲਾਉਂਦੇ ਸਕੂਲ ਹੀ ਬਣਾ ਲਿਆ।
ਸਿਖਾਉਂਦੇ ਸਕੂਲ ਬਣਾ ਲਿਆ ਜੀ, ਨਾਲ ਟਰਾਂਸਪੋਰਟ ਦਾ ਕਰੀ ਜਾਂਦੇ ਆ ਜੀ।
ਜੀ ਜੀ ਜੀ।
ਸੋ ਟਰੱਕ ਦੀ ਜੇ ਗੱਲ ਕਰੀਏ ਵੀਰ ਜੀ, ਹਾਂਜੀ, ਉਹੀ ਆਪਾਂ ਲੱਗੇ ਸੀ ਗੱਲ ਕਰਨ ਵੀ ਇਹ ਟਰੱਕ ਹੈਗਾ ਜੀ ਵੋਲਵੋ ਦਾ।
ਇਹ ਕਿਹੜਾ ਟਰੱਕ ਹੈ? ਓਕੇ।
ਈਵਨ I think ਆਪਣੇ ਇੰਡੀਆ ਦੇ ਵਿੱਚ ਵੀ ਵੋਲਵੋ ਦੇ ਟਰੱਕ ਹੈਗੇ ਆ।
ਇਹਨੂੰ ਟਰਾਲਾ ਕਵਾਂਗੇ ਇਹਨੂੰ?
ਇਹਨੂੰ ਆਪਾਂ ਟਰੱਕ ਕਹਿ ਦਿੰਦੇ ਆ ਜੀ, ਜਾਂ ਟਰੈਕਟਰ ਕਹਿ ਦਿੰਦੇ ਆ, ਟਰੱਕ ਵੀ ਕਹਿ ਦਿੰਦੇ ਆ ਜੀ।
ਅੱਛਾ, ਅੱਛਾ।
ਹਾਂਜੀ, ਤੇ ਜਦੋਂ ਪਿੱਛੇ ਟ੍ਰੇਲਰ ਪੈ ਜਾਂਦਾ ਫਿਰ ਟਰੱਕ ਟ੍ਰੇਲਰ ਕਹਿ ਦਿੰਦੇ ਆ ਜੀ ਉਹਦੇ।
ਟਰੱਕ ਟ੍ਰੇਲਰ ਕਹਿ ਦਿੰਦੇ।
ਸੋ ਇਹ ਹੈਗਾ ਜੀ ਵੋਲਵੋ ਦਾ ਬਣਿਆ ਹੋਇਆ ਟਰੱਕ।
ਹੂੰ
ਇੰਡੀਆ ਆਪਣੇ ਫਲੈਟ ਹੁੰਦੇ ਆ ਜੀ ਮੂਹਰੇ, ਤੁਹਾਨੂੰ ਪਤਾ ਹੈ ਨਾ, ਇੱਥੇ ਹੁੰਦੇ ਆ ਨੋਜ਼ ਵਾਲੇ ਟਰੱਕ ਜੀ, ਮੂਹਰੇ ਨੋਜ਼ ਹੁੰਦਾ ਹੈ ਜੀ।
ਹੂੰ ਹੂੰ ਓਕੇ ਓਕੇ।
ਸੋ ਵੋਲਵੋ ਉਰੇ ਮੋਸਟਲੀ ਟਰੱਕ ਚੱਲਦੇ ਆ ਜੀ, ਜਾਂ ਫਰੇਟ ਲਾਈਨਰ ਦੇ ਟਰੱਕ ਹੈਗੇ ਆ, ਪੀਟਰ ਬੈਲਟ ਕੰਪਨੀ ਆ ਉਹਦੇ ਹੈਗੇ ਜੀ, ਕੈਨਵਰਥ ਆ ਤੇ ਵੈਸਟਰਨ ਸਟਾਰ ਆ, ਇਦਾਂ ਕਾਫੀ ਕੰਪਨੀ ਦੇ ਟਰੱਕ ਹੈਗੇ ਆ।
ਹੂੰ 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 ਓਕੇ।
ਬਟ ਮੋਸਟਲੀ ਪੀਟਰਬਿਲਟ, ਕੈਨਵਰਥ, ਫਰੇਟ ਲਾਈਨਰ ਤੇ ਵੋਲਵੋ ਲੈਂਦੇ ਆ ਜੀ।
ਹੂੰ
ਮੈਨੂੰ ਪਰਸਨਲੀ ਵੋਲਵੋ ਟਰੱਕ ਪਸੰਦ ਆ ਜੀ, ਕਿਉਂਕਿ ਇੱਕ ਤਾਂ ਇਹਦੀ ਰਾਈਡ ਬਹੁਤ ਸਮੂਥ ਆ ਜੀ, ਟਾਇਰਡ ਨਹੀਂ ਹੁੰਦਾ ਬੰਦਾ ਚਲਾਉਂਦਾ ਹੋਇਆ, ਤੇ ਇੱਕ ਆਵਾਜ਼ ਨਹੀਂ ਆਉਂਦੀ ਜੀ।
ਹੂੰ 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 ਓਕੇ।
ਰੋਡ ਦੇ ਉੱਤੇ ਤੁਸੀਂ 100 ਕਿਲੋਮੀਟਰ, 120 ਕਿਲੋਮੀਟਰ ਪਰ ਆਵਰ ਜਾਂਦੇ ਆ, ਕੋਈ ਆਵਾਜ਼ ਨਹੀਂ ਆਉਂਦੀ ਜੀ ਇਹਦੇ ਵਿੱਚ।
ਹੂੰ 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 ਹੂੰ
ਸੋ ਇਦਾਂ ਦੀ ਇਹਦੀ ਹੈਗੀ ਆ ਜੀ ਟਰੱਕ ਜਿੱਦਾਂ ਬਣਾਇਆ ਵੋਲਵੋ ਵਾਲਿਆਂ ਨੇ ਜੀ।
ਹੂੰ
ਇੰਡੀਆ ਆਪਣੇ ਰਾਈਟ ਸਾਈਡ ਸਟੀਅਰਿੰਗ ਆ ਜੀ, ਇੱਧਰ ਲੈਫਟ ਸਾਈਡ ਦੇ ਉੱਤੇ ਸਟੀਅਰਿੰਗ ਹੋ ਗਈ ਜੀ।
ਹੂੰ ਓਕੇ।
ਫਿਰ ਸਵਿੱਚਾਂ ਬਿਨਾਂ ਹੁੰਦੀਆਂ ਜਿੱਦਾਂ ਲੱਗੀਆਂ, ਲਾਈਟ ਸਵਿਚ ਹੋ ਗਈ, ਫੋਰ ਵੇ ਫਲੈਸ਼ਰਸ ਹੋ ਗਈ, ਇਗਨੀਸ਼ਨ ਹੋ ਗਿਆ ਜੀ।
ਹੂੰ ਹੂੰ
ਮੀਟਰ ਦੀ ਗੱਲ ਕਰੀਏ ਜੀ, ਇਹਦੇ ਵਿੱਚ ਕੰਪਿਊਟਰਾਈਜ਼ਡ ਆ ਸਾਰਾ ਕੁਝ ਅੰਦਰ ਆ ਜਾਂਦਾ ਲਿਖ ਕੇ, ਜੋ ਜੋ ਵੀ ਚੀਜ਼ਾਂ ਹੈਗੀਆਂ ਜੀ।
ਹੂੰ ਹੂੰ
RPM metre ਹੋ ਗਿਆ ਜੀ,
ਹੂੰ
ਫਿਊਲ ਦਾ ਹੋ ਗਿਆ, ਡੈਫ ਦਾ ਹੋ ਗਿਆ ਜੀ, ਉਹ ਆਪਣੇ ਗੈਸ ਦਾ ਹੋ ਗਿਆ, ਡੀਜ਼ਲ ਦਾ, ਤੇ ਇੱਧਰ ਸਪੀਡੋਮੀਟਰ ਹੋ ਗਿਆ ਕਿਲੋਮੀਟਰਸ ਤੇ ਮਾਈਲ ਦੇ ਵਿੱਚ ਜੀ।
ਹੂੰ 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 ਹੂੰ
ਆਹ ਹੁੰਦੀਆਂ ਮੇਨ ਸਵਿੱਚਾਂ ਜੀ ਏਅਰ ਬ੍ਰੇਕ ਦੀਆਂ, ਜਿਹਦੇ ਵਿੱਚ ਕਿ ਆਪਣੇ ਕੋਲ ਇਨਫ ਏਅਰ ਚਾਹੀਦੀ ਹੈ ਜੀ।
ਹੂੰ ਓਕੇ।
ਇਹ ਸਾਰੀਆਂ ਗੇਜਸ ਹੁੰਦੀਆਂ ਵੀਰ ਜੀ।
ਹੂੰ ਹੂੰ
ਫਿਫਥ ਵੀਲ ਦੀ ਸਵਿਚ ਹੁੰਦੀ ਆ, ਆਪਾਂ ਨੂੰ ਆਪ ਡੰਪ ਕਰ ਸਕਦੇ ਆ ਏਅਰ, ਇਹਦੇ ਨਾਲ ਸਲਾਈਡ ਕਰ ਸਕਦੇ ਆ, ਇਹਦੇ ਨਾਲ ਡੰਪ ਕਰ ਸਕਦੇ ਆ ਏਅਰ ਇਹਦੀ ਜੀ।
ਓਕੇ। ਹੂੰ ਹੂੰ
ਇਹ ਹੋ ਜਾਂਦੀਆਂ ਜੀ ਡਿਫਰੈਂਸ਼ੀਅਲ ਦੀਆਂ ਸਵਿੱਚਾਂ। ਮੰਨ ਲਓ ਤੁਹਾਡਾ ਟਰੱਕ ਕਿਤੇ ਸਟੱਕ ਹੋ ਗਿਆ ਮੱਡ 'ਚ ਜਾਂ ਸਨੋ ਤੇ, ਤਾਂ ਤੁਸੀਂ ਉਹਨੂੰ ਕੱਢਣ ਦੇ ਲਈ ਸੌਫਟ ਸ਼ੋਲਡਰ ਤੋਂ ਯੂਜ਼ ਕਰ ਸਕਦੇ ਆ ਜੀ।
ਹੂੰ ਹੂੰ ਓਕੇ।
ਬਾਕੀ ਏਸੀ ਉਸੀ ਸਾਰਾ ਕੁਝ ਲੱਗਿਆ ਹੁੰਦਾ ਜੀ। ਮੋਸਟਲੀ ਅੱਜ ਕੱਲ੍ਹ ਟਰੱਕ ਆਟੋਮੈਟਿਕ ਆ ਗਏ ਜੀ, ਪਹਿਲਾਂ ਗੇਅਰਾਂ ਵਾਲੇ ਹੁੰਦੇ ਸੀ, ਹੁਣ ਗੇਅਰਾਂ ਵਾਲੇ ਬਹੁਤ ਘੱਟ ਗਏ ਨੇ ਜੀ।
ਹੂੰ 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 ਹੂੰ
ਆਟੋਮੈਟਿਕ ਕਾਰ ਵਾਂਗੂ ਟਰੱਕ ਆ ਜੀ, ਉਹਦੇ ਵਿੱਚ ਸੇਮ ਜਿਵੇਂ ਆਪਣੇ ਕਾਰ ਦਾ ਪ੍ਰੋਸੀਜਰ ਹੁੰਦਾ, ਨਿਊਟਰਲ, ਡਰਾਈਵ, ਰਿਵਰਸ, ਜਾਂ ਈਵਨ ਆਪਾਂ ਜਦੋਂ ਮਾਊਂਟੇਨ ਡਰਾਈਵਿੰਗ ਕਰਦੇ ਆ ਤਾਂ ਆਪਾਂ ਇਹਨੂੰ ਮੈਨੂਅਲ ਕਰਕੇ ਪਲੱਸ ਐਂਡ ਮਾਈਨਸ ਨਾਲ ਵੀ ਚਲਾ ਸਕਦੇ ਆ ਜੀ।
ਓ ਹੂੰ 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 ਹੂੰ। ਤੇ ਟਰੱਕ ਦੇ ਵਿੱਚ ਕਹਿੰਦੇ ਕੈਨੇਡਾ ਦੇ ਟਰੱਕਾਂ 'ਚ ਫਰਿੱਜ ਵੀ ਹੁੰਦੇ ਆ ਤੇ ਬੈੱਡ ਵੀ ਲੱਗੇ ਹੁੰਦੇ, ਉਹ ਵੀ ਦਿਖਾਓ।
ਸਾਰਾ ਕੁਝ ਲੱਗਿਆ ਹੁੰਦਾ ਵੀਰ ਜੀ A to Z। ਜਿੱਦਾਂ ਆਪਾਂ ਬੈਠੇ ਆ ਦੇਖੋ, ਹੁਣ ਜੇ ਆਪਾਂ ਦੂਸਰੀ ਸਾਈਡ ਗੱਲ ਕਰੀਏ, ਫਰਿੱਜ ਆ ਗਈ ਟਰੱਕ ਦੇ ਵਿੱਚ ਜੀ, ਫਰਿੱਜ ਲੱਗੀ ਹੁੰਦੀ ਆ ਪ੍ਰੋਪਰ।
ਹੂੰ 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 ਹੂੰ
ਦੋ ਬੰਦਿਆਂ ਦਾ ਫੂਡ ਤੁਸੀਂ ਆਰਾਮ ਨਾਲ ਵਧੀਆ ਸਾਰਾ ਕੁਝ ਦੁੱਧ, ਦਾਲ, ਸਬਜ਼ੀ ਆਪਣਾ ਘਰੋਂ ਬਣਾ ਕੇ ਰੱਖ ਸਕਦੇ ਹੋ ਜੀ ਇੱਧਰ।
ਓਕੇ।
ਫਿਰ ਗਾਹਾਂ ਤੁਸੀਂ ਬੈਠ ਕੇ ਕੋਈ ਆਪਣੀ ਕਾਗਜ਼ੀ ਕਾਰਵਾਈ ਕਰਨੀ ਆ, ਕੁਝ ਲਿਖਣਾ ਆ ਜੀ, ਆਪਣੇ ਇੰਪੋਰਟੈਂਟ ਡਾਕੂਮੈਂਟਸ ਰੱਖ ਸਕਦੇ ਹੋ, ਲਿਖ ਸਕਦੇ ਹੋ ਜੀ।
ਓ ਅੱਛਾ। ਹੂੰ ਹੂੰ
ਇਹ ਪ੍ਰੋਪਰ ਬਣਿਆ। ਇੱਧਰ ਤੁਸੀਂ ਕੱਪ ਰੱਖਣੇ, ਕੁਝ ਰੱਖਣਾ ਰੱਖ ਸਕਦੇ ਹੋ।
ਹੂੰ ਹੂੰ ਹੂੰ
ਸਟੋਰੇਜ ਏਰੀਆ ਬਹੁਤ ਆ ਜੀ।
ਇੱਧਰ ਤੁਸੀਂ ਮਾਈਕ੍ਰੋਵੇਵ ਲਾ ਲੈਂਦੇ ਆ ਮੁੰਡੇ ਜੀ, ਮਾਈਕ੍ਰੋਵੇਵ ਰੱਖ ਕੇ ਤੁਸੀਂ ਆਪਣਾ ਫੂਡ ਗਰਮ ਕਰ ਸਕਦੇ ਹੋ ਜੀ ਜਦੋਂ ਮਰਜ਼ੀ ਆ ਜੀ। ਫਿਰ ਦੋ ਵੀਰ ਜੀ ਬੈੱਡ ਲੱਗੇ ਹੁੰਦੇ ਆ। ਥੱਲੇ ਹੋ ਗਿਆ ਇੱਕ ਬੈੱਡ ਤੇ ਇੱਕ ਉੱਪਰ ਹੋ ਗਿਆ ਜੀ।
ਅੱਛਾ, ਦੋ ਬੈੱਡ ਆ।
ਮੰਨ ਲਓ ਇੱਕ ਟਰੱਕ ਬੰਦਾ ਚਲਾਉਂਦਾ, ਦੂਜਾ ਸੌਂ ਜਾਂਦਾ ਜੀ।
ਹੂੰ ਹੂੰ
1 ਬਾਏ 1 ਚਲਾਈ ਜਾਂਦੇ ਆ, ਪਰ ਜਦੋਂ ਕਿਤੇ ਵੇਟ ਕਰਨੀ ਪੈਂਦੀ ਆ 8-10 ਘੰਟੇ ਦੀ, ਤਾਂ ਦੋ ਬੰਦੇ ਵੀ ਪੈ ਸਕਦੇ ਆ ਆਰਾਮ ਨਾਲ। ਇੱਕ ਬੈੱਡ ਉੱਪਰ ਹੁੰਦਾ ਜੀ, ਇੱਕ ਥੱਲੇ ਹੁੰਦਾ ਜੀ। ਸੋ ਇੱਧਰਲੀ ਸਾਈਡ ਫਿਰ ਤੁਹਾਡੇ ਕੱਪੜੇ ਰੱਖਣ ਨੂੰ, ਤੁਸੀਂ ਵਾਧੂ ਆਪਣੇ ਕੱਪੜੇ ਇਹਦੇ ਵਿੱਚ ਸਟੋਰੇਜ ਕਰ ਸਕਦੇ ਹੋ ਜੀ। ਥੱਲੇ ਆਪਣਾ ਕੋਈ ਤੁਸੀਂ ਸਟੋਵ ਆ, ਚੁੱਲ੍ਹਾ ਆ, ਕੁਝ ਵੀ ਆ, ਉਹ ਰੱਖ ਸਕਦੇ ਹੋ।
ਹੂੰ ਹੂੰ
ਇੱਧਰ ਮੁੰਡੇ ਟੀਵੀ ਲਾ ਲੈਂਦੇ ਆ ਜੀ, ਟੀਵੀ ਦਾ ਫਰੇਮ ਲੱਗਿਆ ਹੁੰਦਾ ਬਕਾਇਦਾ। ਤੁਸੀਂ ਟੀਵੀ ਨੂੰ ਜਿੱਧਰ ਨੂੰ ਮਰਜ਼ੀ ਐਂਗਲ ਨੂੰ ਕਰਕੇ ਉਹ ਟੀਵੀ ਦੇਖ ਸਕਦਾ ਜੀ, ਲਾ ਕੇ ਆਪਣਾ ਐਂਗਲ ਮੋੜ ਸਕਦਾ ਤੇ ਟੀਵੀ ਲਾ ਸਕਦਾ ਇੱਥੇ।
ਜਿਹਨੇ ਰੈਸਟ ਕਰਨੀ ਹੈ, ਉਹ ਟੀਵੀ ਦੇਖ ਸਕਦਾ। ਹੂੰ ਹੂੰ
ਤੇ ਬਾਕੀ ਆ ਵੀ ਸਟੋਰੇਜ ਰੂਮ ਹੋ ਗਿਆ ਜੀ, ਤੁਸੀਂ ਆਪਣੇ ਡਾਕੂਮੈਂਟ ਸਾਰੇ ਰੱਖ ਸਕਦੇ ਹੋ। ਸੋ ਇੱਕ ਤਰ੍ਹਾਂ ਦਾ ਘਰ ਹੀ ਆ ਜੀ। ਜਦੋਂ ਆਪਾਂ ਮੰਨ ਲਓ ਹਫਤਾ 10 ਦਿਨ ਰੋਡ ਦੇ ਉੱਤੇ ਰਹਿਣਾ ਆ, ਤਾਂ ਇੱਕ ਤਰ੍ਹਾਂ ਦਾ ਮੰਨ ਲਓ ਵੀ ਘਰ ਹੀ ਹੁੰਦਾ ਵੀਰ ਜੀ।
ਘਰ ਹੀ ਆ। ਹੂੰ ਹੂੰ
ਤੇ ਨਾਲ ਦੀ ਨਾਲ ਹੁਣ ਨਵੇਂ ਟਰੱਕਾਂ ਦੇ ਵਿੱਚ ਜੀ ਆ ਵੀ ਚੀਜ਼ਾਂ ਆ ਗਈਆਂ, ਜਿੱਦਾਂ ਆਹ ਸੈਂਸਰ ਲੱਗੇ ਹੋਏ ਆ ਜੀ। ਆਪਾਂ ਟਰੱਕ ਲਾ ਰਹੇ ਆ ਰੋਡ ਦੇ ਉੱਤੇ, ਦੂਜੀ ਗੱਡੀ ਦੇ ਨੇੜੇ ਆ ਗਿਆ ਤਾਂ ਇਹਨੇ ਆਪਣੇ ਆਪ ਬੀਪ ਕਰਨ ਲੱਗ ਜਾਣਾ, ਅਲਾਰਮ ਲੱਗ ਲੈਣੀ ਆ, ਤਾਂ ਕਿ ਤੁਸੀਂ ਬ੍ਰੇਕ ਲਾ ਲਓ।
ਨਵੀਂ ਟੈਕਨੋਲੋਜੀ
ਨਵੀਂ ਟੈਕਨੋਲੋਜੀ ਆ ਗਈ ਜੀ। ਸਾਈਡ ਤੇ ਲਾਈਨਾਂ ਦੀ ਆ ਗਈ, ਤੁਸੀਂ ਗੱਡੀ ਦੇ ਟੂ ਕਲੋਜ਼ ਹੋ ਫਿਰ ਵੀ ਬੀਪ ਕਰਨ ਲੱਗ ਜਾਂਦੇ ਆ।